ਝੋਨਾ ਤੁਸੀਂ ਕਦੀ ਵੀ ਪਚੱਤਰ ਮਣ ਤੋਂ ਵੱਧ ਨਹੀਂ ਆਂਕਣਾ ਜੇਕਰ ਤੁਸੀਂ ਜ਼ਮੀਨ ਠੇਕੇ ਲੈਣੀ ਤਾਂ ਪਚੱਤਰ।
ਗੱਲ ਸੁਣ ਓਏ ਮੱਲੀ,
ਹਾਂ ਚਾਚਾ।
ਸਾਰਾ ਦਿਨ ਤੂੰ ਚਵਲਾਂ ਮਾਰਦਾ ਰਹਿਣਾ ਵੀ ਜ਼ਮੀਨ ਠੇਕੇ ਨਾ ਲਓ, ਨਾ ਲਓ, ਨਾ ਲਓ।
ਹਾਂ।
ਗੁਰੂਆ, ਕਦੀ ਇਹ ਵੀ ਵੀਡੀਓ ਬਣਾ ਦੇ ਵੀ ਬੰਦਾ ਜ਼ਮੀਨ ਠੇਕੇ ਲੈਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ, ਤਾਂ ਜੋ ਕਮ ਸੇ ਕਮ ਉਹਨੂੰ ਲਾਸਟ ਤੇ ਦਸ ਹਜ਼ਾਰ ਰੁਪਏ ਦਾ ਬਚ ਜੇ।
ਅੱਛਾ। ਅੱਛਾ। ਅੱਛਾ।
ਕਦੀ ਇਹੋ ਜਿਹੀ ਵੀਡੀਓ ਵੀ ਬਣਾ ਦੇ, ਸਾਰਾ ਦਿਨ ਸਾਨੂੰ ਰੋਕਦਾ ਹੀ ਰਹਿਣਾ। ਸਾਡਾ ਤਾਂ ਭਰਾਵਾ ਸਰਦਾ ਨਹੀਂ ਬਿਨਾਂ ਠੇਕੇ ਤੋਂ ਜ਼ਮੀਨ ਲੈ, ਕਿਉਂਕਿ ਲਿਮਟਾਂ ਘਕਾਉਣੀਆਂ ਹੁੰਦੀਆਂ।
ਹਾਂ ਹਾਂ।
ਸਾਨੂੰ ਕੋਈ ਇਹੋ ਜਿਹਾ ਰਾਹ ਦੱਸ ਵੀ ਅਸੀਂ ਜ਼ਮੀਨ ਠੇਕੇ ਲੈਣ ਤੋਂ ਪਹਿਲਾਂ ਚੈੱਕ ਕਰ ਲਈਏ ਵੀ ਕਮ ਸੇ ਕਮ ਸਾਨੂੰ ਕਿੰਨੀ ਆਮਦਨ ਹੋ ਸਕਦੀ ਹੈ।
ਅੱਛਾ।
ਇਹ ਇਹੋ ਜਿਹੇ ਮੁੱਦੇ ਤੇ ਵੀਡੀਓ ਬਣਾ।
ਲੈ ਵੀ ਚਾਚਾ, ਬਣਾ ਦੇਣਾ ਤੇ ਪਰਾਂ ਜਾ ਕੇ ਬਹਿ ਜਾ ਹੁਣ, ਜਾ ਕੇ ਬਣਾ ਦੇਣਾ।
ਚੱਲ ਮੈਂ ਬਹਿਨਾ ਇੱਥੇ, ਸੁਣਦਾ ਮੈਂ ਤੇਰੀਆਂ ਗੱਲਾਂ।
ਹਾਂ ਹਾਂ ਹਾਂ, ਉਹ ਉੱਥੇ ਬਹਿ ਜਾ, ਪਰਾਂ ਜਾ ਕੇ ਬਹਿ ਜਾ। ਉਹ ਵੀ ਚੁੱਪ ਰਹੋ, ਚਾਚੇ ਨੇ ਡਿਮਾਂਡ ਕਰਤੀ ਆ ਤੇ ਕਰਨੀ ਪੈਣੀ ਪੂਰੀ, ਠੀਕ ਹੈ? ਤੇ ਵੀਡੀਓ ਬਣਾਉਣੇ ਅੱਜ ਤੁਹਾਨੂੰ ਦੱਸਦੇ ਆਂ ਵੀ ਠੇਕੇ ਜ਼ਮੀਨ ਲੈਣ ਤੋਂ ਪਹਿਲਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਦੋਸਤੋ, ਜਦੋਂ ਵੀ ਤੁਸੀਂ ਜ਼ਮੀਨ ਠੇਕੇ ਲੈਣੀ ਆ, ਸਭ ਤੋਂ ਪਹਿਲਾਂ ਤੁਸੀਂ ਝੋਨਾ ਵੇਚਣਾ, ਉਸ ਤੋਂ ਬਾਅਦ ਕਣਕ ਵੇਚਣੀ, ਉਸ ਤੋਂ ਬਾਅਦ ਠੇਕੇ ਦੀ ਗੱਲ ਕਰਨੀ। ਕਿਉਂਕਿ ਆਪਣੇ ਕਿਸਾਨ ਕੀ ਕਰਦੇ ਆ, ਝੋਨਾ ਜਾਂ ਬਾਸਮਤੀ ਵੇਚਦੇ ਨਹੀਂ, ਪਹਿਲਾਂ ਅਗਲੇ ਨਾਲ ਠੇਕੇ ਦੀ ਗੱਲ ਕਰਨ ਤੁਰ ਪੈਂਦੇ ਆ ਤੇ ਘੱਟੋ ਘੱਟ ਵੀ ਛੇ ਮਹੀਨੇ ਪਹਿਲਾਂ ਪੰਜਾਹ ਪੰਜਾਹ ਹਜ਼ਾਰ ਸਾਈਆਂ ਦੇ ਦਿੰਦੇ। ਤਾਂ ਜੇਕਰ ਦੋਸਤੋ ਤੁਸੀਂ ਪ੍ਰੋਫਿਟ 'ਚ ਰਹਿਣਾ, ਵੀ ਤੁਹਾਨੂੰ ਠੇਕੇ 'ਚ ਘਾਟਾ ਨਾ ਪਵੇ, ਤੁਸੀਂ ਕਦੀ ਵੀ ਕਣਕ ਵੇਚਣ ਤੋਂ ਪਹਿਲਾਂ ਜ਼ਮੀਨ ਠੇਕੇ ਤੇ ਨਹੀਂ ਲੈਣੀ, ਕਿਉਂਕਿ ਇਸ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜੂਗਾ ਵੀ ਝੋਨਾ ਉਸ ਪੈਲੀ 'ਚ ਕਿੰਨਾ ਹੋਇਆ ਸੀ, ਕਣਕ ਉਸ ਪੈਲੀ 'ਚ ਕਿੰਨੀ ਹੋਈ ਆ, ਤੇ ਉਹ ਹਿਸਾਬ ਕਿਤਾਬ ਲਾ ਕੇ ਤੁਸੀਂ ਪੈਲੀ ਠੇਕੇ ਤੇ ਲੈਣੀ। ਦੂਜੀ ਗੱਲ, ਜਦੋਂ ਵੀ ਤੁਸੀਂ ਜ਼ਮੀਨ ਠੇਕੇ ਲੈਣੀ ਆ, ਜਿਹੜੀ ਵੀ ਜ਼ਮੀਨ ਠੇਕੇ ਲੈਣੀ ਆ, ਸਭ ਤੋਂ ਪਹਿਲਾਂ ਉਸ ਖੇਤ ਵਿੱਚ ਜਾ ਕੇ ਦੇਖਣਾ ਵੀ ਚਾਰ ਤੋਂ ਪੰਜ ਕਿੱਲਿਆਂ ਦੇ ਵਿੱਚ ਵਿੱਚ ਇੱਕ ਪੰਜ ਦੀ ਮੋਟਰ ਹੈਗੀ ਆ, ਨਹਿਰ ਦਾ ਪਾਣੀ ਹੈਗਾ। ਖਾਲੇ ਜੇਕਰ ਕੱਚੇ ਆ ਤਾਂ ਕੋਈ ਗੱਲ ਨਹੀਂ, ਪੱਕੇ ਖਾਲੇ ਜ਼ਰੂਰੀ ਨੇ, ਕੱਚੇ ਵੀ ਹੋ ਜਾਣਗੇ ਕੋਈ ਦਿੱਕਤ ਨਹੀਂ। ਵੀ ਨਹਿਰ ਦਾ ਪਾਣੀ ਹੋਣਾ ਲਾਜ਼ਮੀ ਆ, ਘੱਟੋ ਘੱਟ ਵੀ ਵੀਹ ਪੱਚੀ ਮਿੰਟ ਕਿੱਲੇ ਦਾ ਜੇਕਰ ਹੈਗਾ ਤਾਂ ਤਾਂ ਤੁਸੀਂ ਹਾਂ ਕਰਨੀ। ਜਿਹੜੀ ਜ਼ਮੀਨ ਦੇ ਵਿੱਚ ਮੋਟਰ ਹੈ ਨਹੀਂ, ਤੁਹਾਨੂੰ ਇੰਜਣ ਤੇ ਪਾਲਣੀ ਪਊਗੀ, ਜਾਂ ਨਹਿਰ ਦਾ ਪਾਣੀ ਹੈ ਨਹੀਂ, ਉਹ ਜ਼ਮੀਨ ਦੋਸਤੋ ਕਦੀ ਵੀ ਠੇਕੇ ਤੇ ਨਾ ਲਿਆ ਜੀ, ਕਿਉਂਕਿ ਉਹ ਤੁਹਾਨੂੰ ਹਮੇਸ਼ਾ ਘਾਟਾ ਹੀ ਦਊਗੀ। ਜੇਕਰ ਲੈਣੀ ਆ ਤਾਂ ਉਸ ਦੇ ਪੈਸੇ ਘੱਟ ਜਾਣਗੇ। ਤੀਜੀ ਗੱਲ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇਹ ਮੰਨ ਕੇ ਚੱਲਣਾ ਵੀ ਕਣਕ ਵੀਹ ਕੁਆਂਟਲ ਤੋਂ ਵੱਧ ਕਿੱਲੇ ਚੋਂ ਨਹੀਂ ਨਿਕਲਦੀ, ਜਿਹੜੀ ਕਿ ਅੱਜ ਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਸੌ ਪਚੱਤਰ ਕੁਆਂਟਲ ਦਾ ਰੇਟ ਆ ਤੇ ਪੰਤਾਲੀ ਹਜ਼ਾਰ ਪੰਜ ਸੌ ਰੁਪਏ ਦੀ ਬਣਦੀ ਹੈ। ਝੋਨਾ ਤੁਸੀਂ ਕਦੀ ਵੀ ਪਚੱਤਰ ਮਣ ਤੋਂ ਵੱਧ ਨਹੀਂ ਆਂਕਣਾ ਜੇਕਰ ਤੁਸੀਂ ਜ਼ਮੀਨ ਠੇਕੇ ਲੈਣੀ ਤਾਂ। ਪਚੱਤਰ ਮਣ ਤੀਹ ਕੁਆਂਟਲ ਬਣਦਾ, ਤੀਹ ਕੁਆਂਟਲ ਨੂੰ ਜੇਕਰ ਆਪਾਂ ਅੱਜ ਦੇ ਰੇਟ ਬਾਈ ਸੌ ਤਿੰਨ ਨਾਲ ਗੁਣਾ ਕਰੀਏ ਤਾਂ ਛਿਆਹਠ ਹਜ਼ਾਰ ਕੁਝ ਰੁਪਏ ਬਣਦੇ ਨੇ। ਜੇਕਰ ਇਹਨਾਂ ਨੂੰ ਆਪਾਂ ਟੋਟਲ ਕਰੀਏ ਤਾਂ ਸਾਲ ਦਾ ਇੱਕ ਲੱਖ ਗਿਆਰਾਂ ਹਜ਼ਾਰ ਕੁਝ ਰੁਪਏ ਬਣਦਾ। ਜੇਕਰ ਗਾਂਹ ਰੇਟ ਵੱਧਦੇ ਆ ਤਾਂ ਤੁਸੀਂ ਮੰਨ ਕੇ ਚੱਲੋ ਵੀ ਇੱਕ ਲੱਖ ਚੌਦਾਂ ਹਜ਼ਾਰ ਕੁਝ ਰੁਪਏ ਮੰਨ ਕੇ ਚੱਲੋ, ਪਰ ਉਹ ਅਜੇ ਆਪਾਂ ਨੂੰ ਪੱਕਾ ਨਹੀਂ, ਆਪਾਂ ਫਿਰ ਵੀ ਦੋ ਤਿੰਨ ਹਜ਼ਾਰ ਰੁਪਇਆ ਵਧਾ ਕੇ ਚੱਲਦੇ ਹਾਂ। ਜਦੋਂ ਤੁਹਾਡੇ ਕੋਲੇ ਪਤਾ ਲੱਗ ਗਿਆ ਵੀ ਕਿੱਲੇ ਚੋਂ ਇੱਕ ਲੱਖ ਚੌਦਾਂ ਹਜ਼ਾਰ ਦੀ ਫਸਲ ਹੋਊਗੀ, ਜੇਕਰ ਜ਼ਮੀਨ ਚੰਗੀ ਆ, ਵਿੱਚ ਬੋਰ ਆ, ਮੋਟਰ ਆ, ਨਹਿਰ ਦਾ ਪਾਣੀ ਆ, ਤਾਂ ਇਸ ਕੁਦਰਤੀ ਆਫਤ ਨਾ ਆਵੇ ਤਾਂ ਆਪਾਂ ਨੂੰ ਪਤਾ ਵੀ ਇੰਨੇ ਕੁ ਦੀ ਫਸਲ ਹੋ ਜੂਗੀ। ਤਾਂ ਤੁਸੀਂ ਕੀ ਕਰਨਾ, ਉਹਦੇ ਚੋਂ ਪੈਂਤੀ ਹਜ਼ਾਰ ਰੁਪਈਆ ਖਰਚਾ ਕੱਢਣਾ ਕਿੱਲੇ ਦਾ, ਕਿਉਂਕਿ ਦੋਸਤੋ ਦੋਵਾਂ ਫਸਲਾਂ ਤੇ ਵੱਧ ਤੋਂ ਵੱਧ ਪੈਂਤੀ ਹਜ਼ਾਰ ਰੁਪਈਆ ਖਰਚਾ ਆਉਂਦਾ, ਵੀਹ ਹਜ਼ਾਰ ਰੁਪਈਆ ਆਉਂਦਾ ਖਰਚਾ ਝੋਨੇ ਤੇ, ਤੇ ਪੰਦਰਾਂ ਹਜ਼ਾਰ ਰੁਪਈਆ ਖਰਚਾ ਕਣਕ ਤੇ ਆ ਹੀ ਜਾਂਦਾ ਬਦੋ ਬਦੀ, ਵਿਆਜਾਂ ਵੂਜਾਂ ਪਾ ਕੇ ਆ ਪੈਸੇ ਦੇ ਕੇ, ਤਲਾਈ ਸ਼ਨਾਈ ਵਿੱਚੇ ਮੈਂ ਪਾਤੀ ਆ। ਤਾਂ ਪੈਂਤੀ ਹਜ਼ਾਰ ਨੂੰ ਜਦੋਂ ਤੁਸੀਂ ਘਟਾਉਂਗੇ ਤਾਂ ਤੁਹਾਡੇ ਕੋਲੇ ਅੱਸੀ ਹਜ਼ਾਰ ਸਮਥਿੰਗ ਰੁਪਏ ਰਹਿ ਜਾਣਗੇ, ਉਨਾਸੀ ਅੱਸੀ ਹਜ਼ਾਰ ਰੁਪਏ ਸਮਥਿੰਗ ਇੰਨੇ ਕੁ ਰੁਪਈਏ ਬਚਣਗੇ ਤੁਹਾਡੇ ਕੋਲੇ। ਹੁਣ ਤੁਸੀਂ ਕੀ ਡਿਸਾਈਡ ਕਰਨਾ, ਕਿਉਂਕਿ ਦੋਸਤੋ ਕਿੱਲੇ ਮਗਰ ਜੇਕਰ ਜ਼ਿਮੀਂਦਾਰ ਨੂੰ ਪੰਦਰਾਂ ਹਜ਼ਾਰ ਰੁਪਈਆ ਨਹੀਂ ਬਚਦਾ ਤਾਂ ਉਹ ਕਦੀ ਵੀ ਪੈਲੀ ਠੇਕੇ ਨਾ ਲਵੇ, ਇਹ ਮੇਰਾ ਮੰਨਣਾ। ਜੇਕਰ ਤੁਸੀਂ ਕਹਿੰਦੇ ਵੀ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਬਚੇ ਤਾਂ ਤੁਸੀਂ ਸੱਠ ਤੋਂ ਲੈ ਕੇ ਪੈਂਹਠ ਹਜ਼ਾਰ ਦੇ ਵਿੱਚ ਵਿੱਚ ਉਹ ਜ਼ਮੀਨ ਪੈਲੀ ਠੇਕੇ ਤੇ ਲੈ ਸਕਦੇ ਹੋ। ਜੇਕਰ ਤੁਸੀਂ ਕਹਿੰਦੇ ਵੀ ਨਹੀਂ ਮੈਨੂੰ ਦਸ ਹਜ਼ਾਰ ਹੀ ਠੀਕ ਆ, ਤਾਂ ਤੁਸੀਂ ਸੱਤਰ ਹਜ਼ਾਰ ਦੇ ਵਿੱਚ ਉਹ ਜ਼ਮੀਨ ਨੂੰ ਠੇਕੇ ਤੇ ਲੈ ਸਕਦੇ ਹੋ। ਤਾਂ ਦੋਸਤੋ ਜਿਹੜੀ ਗੱਲ ਮੈਂ ਤੂੜੀ ਦੀ ਕਰਦਾ, ਤੂੜੀ ਕਿਉਂਕਿ ਜਿੰਨੀ ਤੁਹਾਨੂੰ ਬਣਵਾਈ ਆ ਓਨੀ ਪੈ ਜਾਣੀ ਆ, ਤੂੜੀ ਤੁਸੀਂ ਸਾਈਡ ਤੇ ਰੱਖ ਦਿਓ। ਤਾਂ ਤੁਸੀਂ ਜਦੋਂ ਵੀ ਜ਼ਮੀਨ ਲੈਣੀ ਆ, ਝੋਨਾ ਤੇ ਕਣਕ ਮਿੱਥ ਕੇ ਲੈਣੀ ਆ, ਨਾ ਕਿ ਬਾਸਮਤੀ। ਜੇਕਰ ਤੁਸੀਂ ਬਾਸਮਤੀ ਦੇ ਚੱਕਰ 'ਚ ਵੜ ਗਏ, ਕਿਉਂਕਿ ਆਉਣ ਵਾਲੇ ਸਮੇਂ 'ਚ ਕੋਈ ਪਤਾ ਨਹੀਂ ਵੀ ਬਾਸਮਤੀ ਕਿੱਥੇ ਰਵੇ, ਤੇ ਮੈਨੂੰ ਲੱਗਦਾ ਵੀ ਹਰ ਦੋ ਸਾਲ ਹੋ ਗਏ ਨੇ ਰੇਟ ਜ਼ਿਆਦਾ ਮਿਲੀ ਜਾਂਦਾ, ਕਿਉਂਕਿ ਦੋ ਸਾਲਾਂ ਬਾਅਦ ਇੱਕ ਸਾਲ ਇਹੋ ਜਿਹਾ ਹੁੰਦਾ ਬਾਸਮਤੀ ਦਾ ਜਦੋਂ ਕਿ ਕਿਸਾਨ ਨਾ ਐ ਬਿਲਕੁਲ ਧੜੰਬਦੇ ਨੇ, ਥੱਲੇ ਸਿੱਟ ਦਿੰਦੇ ਨੇ, ਤੇ ਦੋ ਹਜ਼ਾਰ ਪੱਚੀ ਸੌ ਨੂੰ ਕੁਆਂਟਲ ਵਿਕਦੀ ਦੀਦੀ ਆ। ਕਿਉਂਕਿ ਇੱਕ ਸਾਲ ਮੈਂ ਸੋਲਾਂ ਸੌ ਨੂੰ ਬਾਸਮਤੀ ਵੇਚੀ ਸੀ, ਕਿਉਂਕਿ ਦੋ ਸਾਲ ਰੇਟ ਤੇਜ਼ ਰਹਿੰਦਾ, ਇੱਕ ਸਾਲ ਮੰਦਾ, ਦੋ ਸਾਲ ਤੇਜ਼, ਇੱਕ ਸਾਲ ਮੰਦਾ, ਇਹ ਇਦਾਂ ਹੀ ਹੁੰਦਾ ਆ ਰਿਹਾ ਤੇ ਇਦਾਂ ਹੀ ਗਾਂਹ ਹੋਊਗਾ। ਮੈਨੂੰ ਲੱਗਦਾ ਵੀ ਅਗਲੇ ਸਾਲ ਬਹੁਤ ਸਾਰੇ ਲੋਕਾਂ ਨੇ ਬਾਸਮਤੀ ਲਾ ਲੈਣੀ ਆ, ਜਿਹਦੇ ਕਰਕੇ ਰੇਟ ਡਿੱਗ ਪੈਣਾ। ਤਾਂ ਤੁਸੀਂ ਕਦੀ ਵੀ ਬਾਸਮਤੀ ਦੇ ਭੁਲੇਖੇ ਪੈਲੀ ਠੇਕੇ ਨਹੀਂ ਲੈਣੀ। ਜੇਕਰ ਤੁਸੀਂ ਗਲਤੀ ਇਹ ਕਰ ਲਈ, ਅੱਸੀ ਹਜ਼ਾਰ ਪਚਾਸੀ ਹਜ਼ਾਰ ਨੂੰ ਪੈਲੀ ਲੈ ਲਈ, ਤਾਂ ਤੁਹਾਨੂੰ ਕੁਛ ਨਹੀਂ ਬਚਦਾ ਦੀਦਾ, ਇਹ ਮੇਰੇ ਤੋਂ ਲਿਖਾ ਲਓ। ਤਾਂ ਦੋਸਤੋ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਨਾ, ਤਾਂ ਜੇਕਰ ਤੁਹਾਡੇ ਏਰੀਏ ਦੇ ਵਿੱਚ ਤਿੰਨ ਫਸਲਾਂ ਹੁੰਦੀਆਂ ਨੇ, ਜਿਵੇਂ ਕਿ ਲਾ ਲਓ ਕਣਕ ਹੋ ਗਈ, ਮੱਕੀ ਹੋ ਗਈ, ਆਲੂ ਹੋ ਗਏ, ਤਾਂ ਕਈ ਕਿਸਾਨ ਤਿੰਨ ਫਸਲਾਂ ਕੱਢ ਲੈਂਦੇ ਨੇ। ਤਾਂ ਜਿਵੇਂ ਕਿ ਆਪਾਂ ਦੋ ਫਸਲਾਂ ਦਾ ਹਿਸਾਬ ਲਾਇਆ ਸੀ ਪੈਂਹਠ ਤੋਂ ਸੱਤਰ, ਤਾਂ ਤੁਸੀਂ ਦਸ ਹਜ਼ਾਰ ਰੁਪਈਆ ਵੱਧ ਭਰ ਸਕਦੇ ਹੋ ਅੱਸੀ। ਮੇਰੇ ਹਿਸਾਬ ਨਾਲ ਤਾਂ ਅੱਸੀ ਹਜ਼ਾਰ ਰੁਪਈਆ ਠੇਕਾ ਬਹੁਤ ਹੁੰਦਾ, ਕਿਉਂਕਿ ਇੱਕ ਕਿਸਾਨ ਘਰੇ ਬਹਿ ਕੇ ਅੱਸੀ ਹਜ਼ਾਰ ਉਹਨੂੰ ਮਿਲ ਜਾਣਾ ਬਹੁਤ ਵੱਡੀ ਰਕਮ ਹੁੰਦੀ ਆ। ਤੇ ਇਹ ਤੋਂ ਵੱਧ ਦੋਸਤੋ ਠੇਕੇ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਇੱਕ ਜੂਆ। ਜੇਕਰ ਕੁਦਰਤੀ ਆਫਤ ਪੈ ਗਈ ਤਾਂ ਜਿੰਨੇ ਦਸ ਵੀਹ ਬਾਈ ਕਿੱਲੇ ਲਏ ਹੁੰਦੇ ਨੇ, ਜਿੰਨੀ ਉਹਨੇ ਕਮਾਈ ਕੀਤੀ ਹੁੰਦੀ ਆ, ਘੱਟੋ ਘੱਟ ਉਹ ਦਸ ਸਾਲ ਵਾਹੀ ਕਰੂਗਾ ਤੇ ਉਹ ਕਮਾਈ ਉਹਦੀ ਪੂਰੀ ਹੋਣੀ। ਤਾਂ ਮੈਨੂੰ ਲੱਗਦਾ ਨਹੀਂਗਾ ਵੀ ਜ਼ਿਆਦਾਤਰ ਕੇਸਾਂ 'ਚ ਤਾਂ ਜਾਂ ਤਾਂ ਕਿਸਾਨ ਫਾਹ ਲੈ ਲੈਂਦਾ ਤੇ ਜਾਂ ਬਹੁਤ ਜ਼ਿਆਦਾ ਕਰਜ਼ੇ ਥੱਲੇ ਆ ਜਾਂਦਾ। ਇਹ ਮੈਂ ਦੋ ਚਾਂਸ ਦੇਖੇ ਨੇ। ਬਾਕੀ ਮੇਰਾ ਕੋਈ ਠੇਕੇ ਲੈਣ ਵਾਲਿਆਂ ਨਾਲ ਜਾਂ ਠੇਕੇ ਦੇਣ ਵਾਲਿਆਂ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਪਰ ਇਹ ਗੱਲਾਂ ਕਿਸੇ ਨੇ ਮੈਨੂੰ ਪੁੱਛੀਆਂ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਨਹੀਂ, ਲਾਸਟ ਤੇ ਜਦੋਂ ਵੀ ਜ਼ਮੀਨ ਠੇਕੇ ਲੈਣੀ ਆ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਦੇਖ ਲੈਣੀ, ਕਿਉਂਕਿ ਵੈਸੇ ਵੀ ਆਪਾਂ ਨੂੰ ਪਤਾ ਹੁੰਦਾ ਵੀ ਕਿਹੜੀ ਜ਼ਮੀਨ ਚੰਗੀ ਹੈ ਕਿਹੜੀ ਮਾੜੀ ਹੈ। ਜਿਹੜੀ ਜ਼ਮੀਨ ਬਾਰੇ ਤੁਹਾਨੂੰ ਕੁਝ ਨਹੀਂ ਪਤਾ ਜਾਂ ਤੁਸੀਂ ਕੋਸ਼ਿਸ਼ ਇਹ ਕਰਨੀ ਹੈ ਵੀ ਜੇਕਰ ਤੁਸੀਂ ਲਬਾਣੇ ਵਾਲੀ 'ਚ ਰਹਿੰਦੇ ਆ ਤਾਂ ਲਬਾਣੇ ਵਾਲੀ ਪੈਲੀ ਹੀ ਠੇਕੇ ਲੈਣੀ ਤੁਸੀਂ, ਕਿਉਂਕਿ ਲਬਾਣੇ ਵਾਲੀ ਦੀ ਪੈਲੀ ਦਾ ਤੁਹਾਨੂੰ ਪਤਾ ਹੋਊਗਾ। ਕਦੀ ਵੀ ਬਗਾਨੇ ਪਿੰਡ ਜਾ ਕੇ ਤੁਸੀਂ ਪੈਲੀ ਠੇਕੇ ਨਹੀਂ ਲੈਣੀ, ਕਿਉਂਕਿ ਉੱਥੋਂ ਦੀ ਪੈਲੀ ਦਾ ਤੁਹਾਨੂੰ ਨਹੀਂ ਪਤਾ ਵੀ ਉਹ ਕਿਵੇਂ ਕਣਕ ਹੁੰਦੀ ਆ, ਕਿੱਦਾਂ ਕੀ ਹਿਸਾਬ ਕਿਤਾਬ, ਕਿਉਂਕਿ ਹਰ ਇੱਕ ਜ਼ਮੀਨ ਦਾ ਅਲੱਗ-ਅਲੱਗ, ਹਰ ਇੱਕ ਪਿੰਡ 'ਚ ਹਰ ਇੱਕ ਜ਼ਮੀਨ ਦਾ ਅਲੱਗ-ਅਲੱਗ ਹਿਸਾਬ ਕਿਤਾਬ ਹੁੰਦਾ। ਠੀਕ ਹੈ ਦੋਸਤੋ, ਜੇਕਰ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੇ। ਲਾਸਟ ਤੇ ਜਿਹੜੀ ਇੰਜਨ ਵਾਲੀ ਜ਼ਮੀਨ ਆ, ਜਿਹਦੇ 'ਚ ਮੋਟਰ ਹੈ ਨਹੀਂ, ਨਹਿਰ ਦਾ ਪਾਣੀ ਹੈਗਾ, ਤਾਂ ਆਮ ਜਿਹੜੀ ਤੁਸੀਂ ਜ਼ਮੀਨ ਠੇਕੇ ਲੈਂਦੇ ਹੋ ਪੈਂਹਠ ਸੱਤਰ ਨੂੰ ਤਾਂ ਦਸ ਹਜ਼ਾਰ ਰੁਪਈਆ ਘਟਾ ਕੇ ਲੈਣੀ, ਕਿਉਂਕਿ ਦਸ ਹਜ਼ਾਰ ਰੁਪਈਏ ਦਾ ਤੇਲ ਇੱਕ ਕਿੱਲੇ ਮਗਰ ਝੋਨਾ ਪਾਲਣ ਤੇ ਉੱਡ ਜਾਂਦਾ ਤੇ ਕੋਈ ਦੋ ਤਿੰਨ ਹਜ਼ਾਰ ਦਾ ਕਣਕ ਪਾਲਣ ਤੇ ਉੱਡ ਜਾਂਦਾ। ਹਾਂਜੀ, ਇਹ ਮੇਰਾ ਕਹਿਣਾ ਸੀ ਕਿ ਤੁਸੀਂ ਸੁਝਾਅ ਜ਼ਰੂਰ ਜ਼ਰੂਰ ਦਿਆ ਜੇ ਕਮੈਂਟਾਂ 'ਚ ਵੀ ਕੀ ਦੇਖ ਕੇ ਜ਼ਮੀਨ ਠੇਕੇ ਲੈਣੀ ਚਾਹੀਦੀ ਹੈ। ਠੀਕ ਹੈ ਦੋਸਤੋ, ਪਰ ਬਾਸਮਤੀ ਤੇ ਨਾ ਰਿਹਾ ਜੀ, ਐਰਕੀ ਗੱਲ ਉਹ ਨਹੀਂ ਬਣਨੀ ਜਿਹੜੀ ਤੁਸੀਂ ਭਾਲਦੇ ਸੀ।